ਕਾਹਦੀ ਦਵਾਈ ਲੈਣ ਆਉਣੇ ਜੀ?
ਇੱਥੇ ਹਰ ਤਰ੍ਹਾਂ ਦੀ ਮਿਲਦੀ ਹੈ ਦਵਾਈ ਤਾਂ ਜੀ।
ਨਹੀਂ, ਤੁਸੀਂ ਕਾਹਦੀ ਲੈਣ ਆਉਣੇ?
ਅਸੀਂ ਇੱਥੇ ਮਤਲਬ ਸ਼ੂਗਰ ਦੀ ਲੈਣ ਆਉਂਦੇ ਜੀ।
ਸ਼ੂਗਰ ਦੀ, ਜਿਵੇਂ ਇਨਸੂਲਿਨ ਦੇ ਟੀਕੇ ਵਗੈਰਾ।
ਇਨਸੂਲਿਨ ਦੇ ਟੀਕੇ ਹੋ ਗਏ ਜੀ।
ਬਾਹਰੋਂ ਕਿੰਨੇ ਦੇ ਮਿਲਦੇ ਆ ਉਹ?
150 ਦਾ ਮਿਲਦਾ ਜੀ, ਇੱਥੇ 90 ਰੁਪਏ ਦਾ ਮਿਲ ਰਿਹਾ ਸਾਨੂੰ।
ਯਾਨੀ 60 ਰੁਪਏ ਦਾ ਫਰਕ ਆ।
60 ਰੁਪਏ ਦਾ ਫਰਕ ਹੈ ਜੀ।
ਕਿਉਂਕਿ ਸਪੈਸ਼ਲ ਜੋ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਹਾਡਾ ਫਾਇਦਾ ਹੋ ਸਕੇ, ਆਮ ਬੰਦੇ ਦਾ ਫਾਇਦਾ ਹੋ ਸਕੇ। ਕਈ ਵਾਰ ਲੋਕਾਂ ਤੱਕ ਇਹ ਚੀਜ਼ਾਂ ਨਹੀਂ ਪਹੁੰਚਦੀਆਂ, ਆਮ ਬੰਦੇ ਤੱਕ ਨਹੀਂ ਪਹੁੰਚਦੀਆਂ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਜੋ ਵੀਡੀਓ ਆ, ਇਹ ਕੋਈ ਪੇਡ ਵੀਡੀਓ ਨਹੀਂ, ਕੋਈ ਇਹ ਨਹੀਂ ਕਿ ਅਸੀਂ ਐਡ ਕਰ ਰਹੇ ਹਾਂ, ਅਸੀਂ ਇਹਦੇ ਕੋਈ ਪੈਸੇ ਲੈਤੇ ਹੋਣਗੇ। ਸਿਰਫ ਇਹ ਤੁਹਾਡੀ ਸਹੂਲਤ ਵਾਸਤੇ, ਤਾਂ ਜੋ ਲੋਕ ਨੇ, ਆਮ ਲੋਕ ਨੇ, ਉਹਨਾਂ ਦਾ ਫਾਇਦਾ ਹੋ ਸਕੇ, ਉਹਨਾਂ ਨੂੰ ਸਹੀ ਜੋ ਦਵਾਈ ਆ ਉਹ ਮਿਲ ਸਕੇ। ਮੈਂ ਖੜਾਂਗਾ ਜਨ ਔਸ਼ਧੀ ਕੇਂਦਰ, ਜੋ ਕਿ ਬਰਨਾਲਾ ਦੇ ਵਿੱਚ ਹੈ, ਰਾਮਬਾਗ ਰੋਡ ਦੇ ਉੱਤੇ। ਇੱਥੇ ਜੋ ਦਵਾਈਆਂ ਮਿਲਦੀਆਂ ਨੇ, ਦਵਾਈਆਂ ਸਰਕਾਰ ਤੋਂ ਅਪਰੂਵਡ ਦਵਾਈਆਂ ਹੁੰਦੀਆਂ ਨੇ, ਪੱਕੇ ਬਿੱਲ ਤੇ ਜੋ ਤੁਹਾਨੂੰ ਦਵਾਈ ਮਿਲਦੀ ਹੈ। ਇਹ ਨਹੀਂ ਹੁੰਦਾ ਕਿ ਜੋ ਦਵਾਈ ਆ ਕੋਈ ਤੁਹਾਨੂੰ ਡੁਪਲੀਕੇਟ ਮਿਲ ਜਾਵੇਗੀ ਜਾਂ ਤੁਹਾਨੂੰ ਜੋ ਸਹੀ ਦਵਾਈ ਨਹੀਂ ਮਿਲੇਗੀ। ਸੋ ਆਪਾਂ ਕਰਦੇ ਹਾਂ ਗੱਲਬਾਤ, ਕਿਉਂਕਿ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਲੋਕਾਂ ਦਾ ਫਾਇਦਾ ਹੋ ਸਕੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਸਰ ਰਾਹੁਲ ਗਰਗ ਜੀ।
ਇਹ ਜਨ ਔਸ਼ਧੀ ਕੇਂਦਰ ਤੁਸੀਂ ਚਲਾਉਂਦੇ ਹੋ, ਇਹਦੇ ਵਿੱਚ ਜਿਹੜੀਆਂ ਆਮ ਦੁਕਾਨਾਂ ਨੇ ਮੈਡੀਕਲ ਦੀਆਂ, ਉੱਥੇ ਲੋਕ ਜਾਂਦੇ ਨੇ, ਉੱਥੋਂ ਦਵਾਈਆਂ ਲੈਂਦੇ ਨੇ, ਤਾਂ ਇਹ ਕਾਸ ਤੋਂ ਖੋਲ੍ਹਿਆ ਗਿਆ, ਕੀ ਕਾਰਨ ਹੈ?
ਹਾਂਜੀ ਹਾਂਜੀ ਸਰ। ਹਾਂਜੀ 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 ਹਾਂਜੀ। ਇਹ ਜੀ ਸੈਂਟਰ ਗੌਰਮੈਂਟ ਨੇ ਖੋਲ੍ਹਿਆ ਹੈਗਾ ਤਾਂ ਕਿ ਲੋਕਾਂ ਨੂੰ ਸਸਤੀਆਂ ਮੈਡੀਸਨਸ ਦਵਾਈਆਂ ਜਾਣ, ਲੋਕਾਂ ਦਾ ਬਹੁਤ ਫਾਇਦਾ ਹੋ ਸਕੇ ਇਸ ਸਕੀਮ ਨਾਲ। ਜਿਵੇਂ ਕਿ ਬਾਹਰ ਬਹੁਤ ਮਹਿੰਗੀਆਂ ਦਵਾਈਆਂ ਮਿਲਦੀਆਂ ਨੇ, ਇੱਥੇ ਕੋਈ ਵੀ ਬੰਦਾ ਆ ਕੇ ਦਵਾਈ ਸਾਡੇ ਤੋਂ ਲੈ ਸਕਦਾ।
ਇੱਥੇ ਕਿੰਨੇ ਪਰਸੈਂਟ ਤੱਕ ਦਾ ਫਾਇਦਾ ਹੁੰਦਾ?
ਇੱਥੇ ਹੀ ਦੇਖੋ ਲਗਭਗ 60 ਤੋਂ 70% ਤੱਕ ਦਾ ਫਾਇਦਾ ਹੋ ਜਾਂਦਾ।
ਜਿਹੜੇ ਦਵਾਈਆਂ ਦੇ ਉੱਤੇ ਪ੍ਰਿੰਟ ਰੇਟ ਹੁੰਦੇ ਆ, ਤੁਸੀਂ ਉਸ ਵਿੱਚੋਂ 60-70% ਡਿਸਕਾਊਂਟ ਕਰਦੇ ਹੋ ਜਾਂ ਇਹ ਤੇ ਪ੍ਰਿੰਟ ਰੇਟ ਤੇ ਦਵਾਈ ਦਿੰਦੇ?
ਨਹੀਂ ਜੀ, ਪ੍ਰਿੰਟ ਹੀ ਇਹ 'ਤੇ ਘੱਟ ਲਿਖੇ ਹੁੰਦੇ ਨੇ, ਪਿੱਛੋਂ ਜਿਹੜਾ ਪ੍ਰਿੰਟ ਹੈ ਉਹ ਬਹੁਤ ਹੀ ਘੱਟ ਲਿਖ ਕੇ ਆਉਂਦਾ ਪਹਿਲਾਂ ਹੀ, ਅਸੀਂ ਉਹ ਪ੍ਰਿੰਟ 'ਤੇ ਅਸੀਂ ਸੇਲ ਕਰਨੀ ਹੁੰਦੀ ਹੈ।
ਤੁਸੀਂ ਕਿਸੇ ਦਵਾਈ ਦਾ ਕੰਪੈਰੀਜ਼ਨ ਕਰਕੇ ਮੈਨੂੰ ਦਿਖਾ ਸਕਦੇ ਹੋ ਕਿ ਬਾਜ਼ਾਰ ਦੇ ਵਿੱਚੋਂ ਇੰਨੇ ਦੀ ਮਿਲਦੀ ਹੈ ਜੀ, ਸਾਡੇ ਕੋਲੋਂ ਇੰਨੇ ਦੀ ਮਿਲਦੀ ਆ, ਇਹ ਚੀਜ਼ ਸੇਮ ਸਾਲਟ ਵਾਲਾ ਕੋਈ ਹੈ ਸਿਸਟਮ ਤੁਹਾਡੇ ਕੋਲ?
ਆਹ ਦੇਖੋ ਸਰ, ਸੇਮ ਸਾਲਟ ਤਾਂ ਸਾਡੇ ਕੋਲ ਹੈ ਨਹੀਂ, ਬਟ ਅਸੀਂ ਆਪਦਾ ਦਿਖਾ ਦਿੰਦੇ ਹਾਂ। ਜਿਵੇਂ ਸਾਡੇ ਕੋਲ ਟੈਲਨਾਗਲਿਪਟਨ ਮੈਟਫੋਰਮਿਨ ਆਉਂਦੀ ਹੈ, ਬਾਜ਼ਾਰ ਦੇ ਵਿੱਚ ਇਹਦਾ ਰੇਟ ਲਗਭਗ 80 ਤੋਂ 90 ਰੁਪਏ ਹੋਏਗਾ, ਬਟ ਸਾਡੇ ਕੋਲ 30 ਰੁਪਏ ਦਾ।
ਅੱਛਾ ਜੀ। ਦਰਸ਼ਕੋ, ਇਹ ਤੁਸੀਂ ਦੱਸਣਾ ਕਿ ਜੇ ਤੁਹਾਡੇ ਨੌਲੇਜ ਦੇ ਵਿੱਚ ਇਹ ਗੱਲ ਹੈ ਕਿ ਬਾਈ ਜੀ ਕਹਿ ਰਿਹਾ ਕਿ ਜੋ ਇਹ ਦਵਾਈ ਇਹਨਾਂ ਦੇ ਹੱਥ ਦੇ ਵਿੱਚ ਆ, ਉਹ ਤਕਰੀਬਨ ਬਾਜ਼ਾਰ ਦੇ ਵਿੱਚੋਂ 90 ਰੁਪਏ ਦੀ ਮਿਲਦੀ ਆ, ਪਰ ਇਹਨਾਂ ਕੋਲ ਆ ਜੋ ਉਹ 30 ਰੁਪਏ 'ਚ ਮਿਲਦੀ ਹੈ। ਤੇ ਹੋਰ ਕੀ ਫਾਇਦਾ ਹੁੰਦਾ ਕਸਟਮਰ ਦਾ ਇੱਥੇ ਆ?
ਕਸਟਮਰ ਦਾ ਵੀ ਬਾਕੀ ਆਪਾਂ ਸਾਰਾ ਕਸਟਮਰ ਨੂੰ ਦੱਸ ਕੇ ਭੇਜਦੇ ਹਾਂ ਵੀ ਇਹ ਇੱਦਾਂ ਖਾਣੀ, ਇੱਦਾਂ ਖਾਣੀ, ਸਾਰਾ ਉਹਨੂੰ ਗਾਈਡ ਕਰਦੇ ਹਾਂ ਪ੍ਰੋਪਰ ਵੀ ਇਹ ਦਵਾਈ ਕਿਸ ਪਰਪਸ ਲਈ ਹੈ, ਕਿਵੇਂ ਹੈ, ਕੀ ਨਹੀਂ, ਹੈ ਨਾ। ਨਹੀਂ ਨਹੀਂ ਬਾਕੀ ਮੈਡੀਕਲ ਵਾਲੇ ਦੱਸਦੇ ਨਹੀਂ ਦੱਸਦੇ, ਆਪਾਂ ਕੁਛ ਕਹਿ ਨਹੀਂ ਸਕਦੇ ਉਹਨਾਂ ਬਾਰੇ ਵੀ, ਲੇਕਿਨ ਆਪਾਂ ਆਪਦਾ ਪੂਰਾ ਅਗਲੇ ਨੂੰ ਸੈਟਿਸਫਾਈ ਕਰਕੇ ਭੇਜਦੇ ਹਾਂ ਇੱਥੋਂ।
ਇੱਕ ਹੋਰ ਗੱਲ ਹੁੰਦੀ ਆ, ਜਿਵੇਂ ਪੱਕਾ ਬਿੱਲ ਕਈ ਲੋਕ ਮੰਗਦੇ ਨੇ ਕਿ ਪੱਕਾ ਬਿੱਲ ਚਾਹੀਦਾ ਸਾਨੂੰ, ਤਾਂ ਇੱਥੇ ਪੱਕੇ ਬਿੱਲ ਤੇ ਦਵਾਈ ਮਿਲ,
ਹਾਂਜੀ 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 ਹਾਂਜੀ, ਪੱਕੇ ਬਿੱਲ 'ਤੇ ਵਿਦ GST ਸਾਡੇ ਕੋਲ ਬਿੱਲ ਹੈਗਾ, ਉੱਪਰੋਂ ਵੀ ਸਾਨੂੰ ਸਾਰਾ ਮਾਲ ਬਿੱਲ 'ਤੇ ਹੀ ਆਉਂਦਾ, ਅਸੀਂ ਬਿੱਲ 'ਤੇ ਹੀ ਸੇਲ ਕਰਦੇ ਹਾਂ।
ਜਾਣੀ ਇਹ ਨਹੀਂ ਹੁੰਦਾ ਕਿ ਮੈਂ 100 ਰੁਪਏ ਦੀ ਦਵਾਈ ਲੈ ਲਈ, ਤੁਹਾਡੇ ਕੋਲੋਂ ਬਿੱਲ ਮੰਗਿਆ ਤਾਂ ਤੁਸੀਂ ਕਹਿਤਾ ਕਿ ਬਿੱਲ ਦੇ ਉੱਤੇ GST ਲੱਗੂਗੀ, ਇਦਾਂ ਦਾ ਕੁਝ ਨਹੀਂ।
ਹਾਂਜੀ। ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ, ਉਹ ਆਲਰੇਡੀ GST included ਹੁੰਦਾ ਸਾਰਾ ਕੁਛ।
ਸੋ ਬਾਈ ਜੀ, ਇਹ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਕਈ ਵਾਰ ਆਪਾਂ ਕਿਸੇ ਦੁਕਾਨ ਤੇ ਜਾਂਦੇ ਹਾਂ, ਬਿੱਲ ਮੰਗਦੇ ਹਾਂ ਤਾਂ ਅਗਲਾ ਕਹਿੰਦਾ ਜੀ ਇਹਦੇ ਉੱਤੇ ਤੁਹਾਨੂੰ GST ਲੱਗੂ, ਜਾਣੀ ਬਹੁਤ ਤਰ੍ਹਾਂ ਦੀਆਂ ਗੱਲਾਂ ਜਿਵੇਂ ਆਪਾਂ ਸੁਣਨ ਨੂੰ ਮਿਲਦੀਆਂ।
ਨੇ। ਇਹਨਾਂ ਨੇ ਕਿਹਾ ਕਿ ਜੋ ਦਵਾਈ ਦਾ ਰੇਟ ਆ, ਪ੍ਰਿੰਟ ਰੇਟ ਤੇ ਤੁਹਾਨੂੰ ਦਵਾਈ ਮਿਲੇਗੀ ਤੇ ਜੋ GST ਵਗੈਰਾ ਉਹ ਵੀ ਇਨਕਲੂਡ ਹੁੰਦਾਗਾ, ਤੁਹਾਨੂੰ ਪੱਕੇ ਬਿੱਲ ਤੇ ਦਵਾਈ ਮਿਲੇਗੀ। ਸੋ ਇੱਥੇ ਕਿਹੜੀਆਂ-ਕਿਹੜੀਆਂ ਦਵਾਈਆਂ ਮਿਲਦੀਆਂ ਨੇ?
ਇੱਥੇ ਸਾਰੇ ਤਰ੍ਹਾਂ ਦੀ ਦਵਾਈਆਂ ਮਿਲਦੀਆਂ, ਜਿਵੇਂ ਅੱਜ ਕੱਲ੍ਹ ਬਹੁਤ ਬੰਦਿਆਂ ਨੂੰ ਸ਼ੂਗਰ ਹੈ, BP ਹੈ, ਕੋਲੈਸਟਰੋਲ ਹੈ, ਐਂਟੀਬਾਇਓਟਿਕਸ ਨੇ, ਹਾਰਟ ਦੀ ਪ੍ਰੋਬਲਮਸ ਨੇਗੀਆਂ ਅਤੇ ਹੱਡੀਆਂ ਦੀ ਪ੍ਰੋਬਲਮ ਨੇ, ਸਾਰੇ ਤਰ੍ਹਾਂ ਦੀਆਂ ਦਵਾਈਆਂ ਇੱਥੇ ਮਿਲਦੀਆਂ ਨੇ ਆਪਣੇ ਕੋਲੇ।
ਜਿਵੇਂ ਹੋਰ ਜਗ੍ਹਾ ਤੇ ਜਨ ਔਸ਼ਧੀ ਕੇਂਦਰ ਨੇ, ਉੱਥੇ ਫਿਰ ਉੱਦਾਂ ਦੀਆਂ ਦਵਾਈਆਂ ਰੱਖਦੇ ਨੇ ਉਹ?
ਹਾਂਜੀ ਹਾਂਜੀ ਹਾਂਜੀ
ਜਿਵੇਂ ਮੰਨ ਲਓ ਤੁਸੀਂ ਇੱਥੇ ਕੈਂਸਰ ਦੀ ਦਵਾਈ ਦੀ ਗੱਲ ਕਰਾਂ ਮੈਂ, ਤਾਂ ਉੱਥੋਂ ਕੈਂਸਰ ਦੀ ਦਵਾਈ ਵੀ ਮਿਲ ਜਾਂਦੀ ਹੈ?
ਹਾਂਜੀ ਹਾਂਜੀ ਹਾਂਜੀ। ਕੈਂਸਰ ਦੀ ਦਵਾਈ ਸਾਡੇ ਕੋਲ ਵੀ ਮਿਲ ਜੂ। ਅਗਰ ਕੋਈ ਪੇਸ਼ੈਂਟ ਸਾਡੇ ਕੋਲ ਆ ਕੇ ਡਿਮਾਂਡ ਕਰਦਾ ਤਾਂ ਅਸੀਂ ਉਹਨੂੰ ਔਨ ਡਿਮਾਂਡ ਮੰਗਵਾ ਕੇ ਦੇ ਦਿੰਦੇ ਹਾਂ, ਜੇ ਸਾਡੇ ਬਕਟ ਦੇ ਵਿੱਚ ਉੱਥੇ ਸੈਂਟਰ ਦੇ ਵਿੱਚ ਹੋਏਗੀ, ਡਿਪੂ ਦੇ ਵਿੱਚ। ਜੇ ਨਹੀਂ ਹੋਏਗੀ, ਫਿਰ ਅਸੀਂ ਉਹਨੂੰ ਜਵਾਬ ਦੇ ਦਿੰਦੇ ਹਾਂ ਵੀ ਤੁਹਾਨੂੰ ਇਹ ਬਾਹਰੋਂ ਹੀ ਪਰਚੇਜ ਕਰਨੀ ਪਏਗੀ।
ਕਈ ਵਾਰ ਡਾਕਟਰ ਕੀ ਕਰਦੇ ਨੇ ਕਿ ਇੱਕ ਬ੍ਰਾਂਡ ਲਿਖ ਦਿੰਦੇ ਨੇ ਤੇ ਉੱਥੇ ਨਹੀਂ ਪੰਗਾ ਪੈਂਦਾ ਤੁਹਾਨੂੰ ਜਦੋਂ ਇੱਥੇ ਆਉਣੇ?
ਹਾਂਜੀ ਹਾਂਜੀ ਹਾਂਜੀ। ਉੱਥੇ ਦੇਖੋ, ਗਾਹਕ ਨੂੰ ਕਨਵਿੰਸ ਕਰਾਉਣਾ, ਸੈਟਿਸਫਾਈ ਕਰਾਉਣਾ, ਉਹਨੂੰ ਸਮਝਾਉਣਾ ਪੈਂਦਾ ਗਾਹਕ ਨੂੰ ਵੀ ਅਸੀਂ ਸਮਝਦੇ ਹਾਂ, ਪੇਸ਼ੈਂਟ ਨੂੰ ਸਮਝਾਉਂਦੇ ਹਾਂ ਵੀ ਇਹ ਨਹੀਂ ਇੱਕੋ ਹੀ ਗੱਲਬਾਤ ਹੈ। ਕੁਛ ਗਾਹਕ ਸਮਝਦੇ ਨੇ, ਕੁਛ ਕੁ ਨਹੀਂ ਵੀ ਸਮਝਦੇ। ਜਿਹੜੇ ਸਮਝਦੇ ਨੇ ਉਹਦਾ ਫਾਇਦਾ ਕਰਾ ਜਾਂਦੇ ਨੇ, ਜਿਹੜਾ ਨਹੀਂ ਸਮਝਦੇ ਉਹ ਫਿਰ ਤੁਹਾਨੂੰ ਪਤਾ ਹੀ ਹੈ, ਇੱਦਾਂ ਸਿਸਟਮ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ?
ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਸਾਡੇ ਕੋਲ ਆਓ ਇੱਕ ਵਾਰ, ਸਾਡੇ 'ਤੇ ਵਿਸ਼ਵਾਸ ਕਰੋ। ਸੈਂਟਰ ਗੌਰਮੈਂਟ ਦੀ ਦੁਕਾਨ ਹੈ ਇਹ, ਕੋਈ ਇੱਦਾਂ ਨਹੀਂ ਹੈ। ਸਾਰਾ ਮਾਲ ਸੈਂਟਰ ਗੌਰਮੈਂਟ ਦਾ ਆਉਂਦਾ ਹੈਗਾ, ਠੀਕ ਹੈ। ਉਹਨਾਂ ਨੇ, ਪ੍ਰਧਾਨ ਮੰਤਰੀ ਸਾਹਿਬ ਨੇ ਕੁਛ ਸੋਚ ਕੇ ਗੱਲ ਚਲਾਈ ਹੈ, ਕੰਮ ਚਲਾਇਆ, ਤਾਂ ਆਪਾਂ ਨੂੰ ਇਹਦਾ ਫਾਇਦਾ ਲੈਣਾ ਚਾਹੀਦਾ ਸਭ ਨੂੰ।
ਸੋ ਬਾਈ ਜੀ, ਜਨ ਔਸ਼ਧੀ ਕੇਂਦਰ ਦੇ ਉੱਤੇ ਜੋ ਮਰੀਜ਼ ਨੇ, ਜੋ ਗਾਹਕ ਨੇ, ਉਹ ਦਵਾਈ ਲੈਣ ਆਇਆ। ਸੋ ਆਪਾਂ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਖੁੱਡੀ ਕਲਾਂ ਜੀ।
ਖੁੱਡੀ ਕਲਾਂ।
ਹਾਂਜੀ।
ਤੁਸੀਂ ਇੱਥੇ ਦਵਾਈ ਲੈਣ ਆਉਣੇ ਹੋ, ਕਾਹਦੀ ਦਵਾਈ ਲੈਣ ਆਉਣੇ ਜੀ?
ਹਾਂਜੀ। ਇੱਥੇ ਹਰ ਤਰ੍ਹਾਂ ਦੀ ਮਿਲਦੀ ਹੈ ਦਵਾਈ ਤਾਂ ਜੀ।
ਨਹੀਂ, ਤੁਸੀਂ ਕਾਹਦੀ ਲੈਣ ਆਉਣੇ ਹੋ?
ਅਸੀਂ ਇੱਥੇ ਮਤਲਬ ਸ਼ੂਗਰ ਦੀ ਲੈਣ ਆਉਂਦੇ ਜੀ।
ਸ਼ੂਗਰ ਦੀ, ਜਿਵੇਂ ਇਨਸੂਲਿਨ ਦੇ ਟੀਕੇ ਵਗੈਰਾ।
ਹਾਂਜੀ। ਇਨਸੁਲਿਨ ਦੇ ਟੀਕੇ ਹੋ ਗਏ ਜੀ।
ਬਾਹਰੋਂ ਕਿੰਨੇ ਦੇ ਮਿਲਦੇ ਆ ਉਹ?
150 ਦਾ ਮਿਲਦਾ ਜੀ, ਇੱਥੇ 90 ਰੁਪਏ ਦਾ ਮਿਲ ਰਿਹਾ ਸਾਨੂੰ।
ਜਾਣੀ 60 ਰੁਪਏ ਦਾ ਫਰਕ ਆ।
60 ਰੁਪਏ ਦਾ ਫਰਕ ਹੈ ਜੀ।
ਤੁਹਾਨੂੰ ਕਦੋਂ ਕੁ ਪਤਾ ਲੱਗਿਆ ਇਹ ਦੁਕਾਨ ਦਾ?
ਇਹ ਸਾਨੂੰ ਤਾਂ ਬਹੁਤ ਦੇਰ ਹੋ ਗਈ ਜੀ, ਘੱਟੋ ਘੱਟ 4-5 ਸਾਲ ਹੋ ਗਏ ਜੀ।
4-5 ਸਾਲ ਹੋ ਗਏ। ਤੁਸੀਂ ਜਾਣੀ ਬਾਹਰੋਂ ਇਹ 150 ਦਾ ਹੀ ਮਿਲੂਗਾ ਤੇ ਇੱਥੇ 90 ਰੁਪਏ।
ਹਾਂਜੀ ਹਾਂਜੀ। ਹਾਂ, ਪਹਿਲਾਂ ਬਠਿੰਡੇ ਲਿਆਉਂਦੇ ਹੁੰਦੇ ਸੀ, ਹੁਣ ਸਾਨੂੰ ਇੱਥੇ ਪਤਾ ਲੱਗ ਗਿਆ ਸੀ। ਉੱਧਰ ਤਾਂ ਦੁਕਾਨ ਤਾਂ ਬਰਨਾਲੇ ਵੀ ਹੈਗੀ, ਹੁਣ ਇੱਥੋਂ ਲੈਣ ਲੱਗ ਗਏ।
ਠੀਕ ਹੈ ਜੀ।
ਹਾਂਜੀ।
ਜਾਣੀ ਬਾਈ ਜੀ, ਜਿਵੇਂ ਬਾਈ ਜੀ ਕਹਿੰਦੇ ਨੇ ਕਿ ਬਾਹਰੋਂ ਜੋ ਸਾਨੂੰ 150 ਰੁਪਏ ਦਾ ਟੀਕਾ ਮਿਲਦਾ ਸੀ, ਉਹ ਇੱਥੋਂ 90 ਰੁਪਏ ਦਾ ਮਿਲਦਾ, ਜਾਣੀ 60 ਰੁਪਏ ਘੱਟ ਮਿਲਦਾਗਾ। ਇੱਕ ਇੱਧਰ ਆ ਬਾਈ ਬੈਠੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਲੋਕਲ ਹੀ ਹੈ ਬਰਨਾਲਾ ਜੀ।
ਲੋਕਲ। ਤੁਸੀਂ ਕਾਹਦੀ ਦਵਾਈ ਲੈਣ ਆਏ ਹੋ ਜੀ?
ਮੈਂ ਦੌਰੇ ਦੀ ਦਵਾਈ ਖਾਂਦਾ।
ਕਦੋਂ, ਕਿੰਨਾ ਕੁ ਟਾਈਮ ਹੋਇਆ?
ਮੈਂ ਖਾਂਦਾ ਜੀ 2013 ਤੋਂ।
2013 ਤੋਂ। ਤੇ ਇਹ ਦੁਕਾਨ ਤੇ ਕਦੋਂ ਦੇ ਆਉਣ?
ਇੱਥੇ ਆਉਂਦੇ ਨੂੰ ਹੋ ਗਏ 3-4 ਸਾਲ ਜੀ ਮੈਨੂੰ।
3-4 ਸਾਲ ਹੋ ਗਏ।
ਹਾਂ
ਜਾਣੀ ਬਾਹਰੋਂ ਵੀ ਤੁਸੀਂ ਦਵਾਈ ਖਾਧੀ, ਇੱਥੋਂ ਵੀ ਖਾਧੀ, ਕਿੰਨਾ ਕੁ ਫਰਕ ਆ ਦਵਾਈ ਦਾ?
ਹਾਂ ਜੀ। ਅੱਧ ਦਾ ਫਰਕ ਹੈ ਜੀ।
ਦਵਾਈ ਵਧੀਆ ਹੈਗੀ?
ਦਵਾਈ ਉਹੀ ਹੋਈ ਜੀ।
ਦਵਾਈ ਸੇਮ ਆ, ਜਾਣੀ ਅੱਧ ਦਾ ਫਰਕ ਆ।
ਉਹੀ ਦਵਾਈ। ਹਾਂਜੀ।
ਜਾਣੀ ਜੇ ਬਾਹਰੋਂ ਤੁਹਾਨੂੰ 500 ਰੁਪਏ ਦਵਾਈ ਮਿਲਦੀ ਆ ਤਾਂ ਇੱਥੋਂ 150 ਰੁਪਏ, 250 ਰੁਪਏ ਦਵਾਈ ਮਿਲਦੀ ਹੈ। ਸੋ ਬਾਈ ਸੇਮ ਦਵਾਈ ਹੈ,
ਉਹੀ ਦਵਾਈ ਹੈ ਜੀ। ਦਵਾਈ ਉਹੀ ਹੈ।
ਦਵਾਈ ਇੱਕੋ ਚੀਜ਼ ਹੈ ਜੀ, ਹਾਂਜੀ, ਇੱਕੋ ਚੀਜ਼ ਹੈ ਸਾਰੀ।
ਇੱਕੋ ਹੀ ਚੀਜ਼ ਹੈ। ਜਾਣੀ ਜਿਵੇਂ ਬਾਈ ਜੀ ਨੇ ਕਿਹਾ ਕਿ ਸਾਲਟ ਸੇਮ ਹੈ, ਠੀਕ ਹੈ, ਕੋਈ ਬ੍ਰਾਂਡ ਕੋਈ ਡਾਕਟਰ ਕੋਈ ਹੋਰ ਲਿਖ ਕੇ ਦੇ ਦਿੱਤਾ ਉਹਦਾ ਕਹਿ ਨਹੀਂ ਸਕਦੇ, ਪਰ ਜੋ ਸਾਲਟ ਆ ਉਹ ਸੇਮ ਹੈ। ਸੋ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਕਿ ਜਿਵੇਂ ਇੱਥੇ ਗ੍ਰਾਹਕ ਆ ਕੇ ਆਪਣਾ ਫਾਇਦਾ ਕਰ ਰਹੇ ਨੇ। ਇੱਕ ਪਹਿਲਾਂ ਗ੍ਰਾਹਕ ਆਏ ਜਿਨ੍ਹਾਂ ਨੂੰ ਮੈਂ ਦੇਖਿਆ, ਜਿਨ੍ਹਾਂ ਦੇ ਪੱਤੇ ਜੋ ਦਵਾਈ ਦਾ ਪੱਤਾ ਸੀ ਉੱਤੇ 200 ਰੁਪਿਆ ਰੇਟ ਸੀ, ਪਰ ਜਦੋਂ ਬਾਈ ਜੀ ਨਾਲ ਉਹਨਾਂ ਨੇ ਗੱਲ ਕੀਤੀ ਤਾਂ ਇਹਨਾਂ ਨੇ ਕਿਹਾ ਕਿ ਸੇਮ ਸਾਲਟ ਮਿਲੂ ਪਰ ਬ੍ਰਾਂਡ ਉਹ ਨਹੀਂ ਮਿਲਣਾ, ਸੇਮ ਸਾਲਟ ਮਿਲੂ, 100 ਰੁਪਏ ਦਾ ਪੱਤਾ, ਜਾਣੀ ਸਿੱਧਾ 50% ਦਾ ਫਰਕ। ਜਿਵੇਂ ਤੁਹਾਨੂੰ ਜਨ ਔਸ਼ਧੀ ਕੇਂਦਰ ਦਿਖਾਇਆ ਬਰਨਾਲੇ ਦਾ ਮੈਂ, ਜਦੋਂ ਤੁਸੀਂ ਇਸ ਦੇ ਅੰਦਰ ਆਉਂਗੇ, ਦਵਾਈ ਲਵੋਗੇ ਤਾਂ ਤੁਹਾਨੂੰ ਖੁਦ ਬ ਖੁਦ ਪਤਾ ਚੱਲੇਗਾ ਕਿ ਤੁਹਾਡਾ ਕਿੰਨਾ ਫਾਇਦਾ ਹੋ ਰਿਹਾ। ਕਿਉਂਕਿ ਸਪੈਸ਼ਲ ਜੋ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਹਾਡਾ ਫਾਇਦਾ ਹੋ ਸਕੇ, ਆਮ ਬੰਦੇ ਦਾ ਫਾਇਦਾ ਹੋ ਸਕੇ। ਕਈ ਵਾਰ ਲੋਕਾਂ ਤੱਕ ਇਹ ਚੀਜ਼ਾਂ ਨਹੀਂ ਪਹੁੰਚਦੀਆਂ, ਆਮ ਬੰਦੇ ਤੱਕ ਨਹੀਂ ਪਹੁੰਚਦੀਆਂ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡੇ ਸ਼ਹਿਰ ਦੇ ਵਿੱਚ ਕਿਤੇ ਵੀ ਜਨ ਔਸ਼ਧੀ ਕੇਂਦਰ ਆ ਤਾਂ ਉੱਥੇ ਪਹੁੰਚ ਕੇ ਪਹਿਲਾਂ ਤੁਸੀਂ ਦਵਾਈ ਉੱਥੋਂ ਪਤਾ ਕਰੋ। ਜੇ ਤੁਹਾਨੂੰ ਉੱਥੋਂ ਮਿਲਦੀ ਹੈ ਤਾਂ ਯਕੀਨਨ ਇਹਨਾਂ ਦੇ ਕਹਿਣ ਮੁਤਾਬਕ ਤੁਹਾਨੂੰ 60 ਤੋਂ 70% ਦਾ ਫਾਇਦਾ ਹੋਊਗਾ, ਜਿਹੜੀ ਦਵਾਈ ਉੱਤੇ 90 ਰੁਪਏ।